ਕਰੋ ਸਾਰੇ ਜਾਣੇ ਨੋਟ, ਇਹ ਨਿਆਈ ਦਾ ਵਾਹਣ ਵਿਕਾਊ ਆ। ਪਿੰਡ ਕੌਰਿਆਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਝੋਟੇ ਦੇ ਸਿਰ ਵਰਗੀ ਪੈਲੀ ਵਿਕਾਊ ਆ ਕਹਿੰਦੇ। 75,000 ਪਲੱਸ ਠੇਕਾ ਹੈ, ਬਿਨਾਂ ਮੋਟਰ ਤੋਂ ਹੈ। ਜੇ ਮੋਟਰ ਲਵਾ ਕੇ ਦੇਣੀ ਹੈ ਤਾਂ ਉਹੋ ਜਿਹਾ ਰੇਟ ਵਧ ਜੂਗਾ। ਠੀਕ ਆ ਬਾਈ, ਆਹ ਤੁਸੀਂ ਸਾਰਾ ਧਿਆਨ ਨਾਲ ਦੇਖ ਲਓ, ਪਿੰਡ ਦੇ ਜਮਾਂ ਲਾਗੇ ਆ, ਬਿਲਕੁਲ ਨਿਆਈ ਦਾ ਵਾਹਣ ਆ। ਇਹਦਾ ਮੁੱਲ ਹੈਗਾ 26,50,000 ਇਹਦਾ ਮੁੱਲ ਆ। ਬਾਕੀ 20-50 ਹਜ਼ਾਰ ਇੱਧਰ ਉੱਧਰ ਵੀ ਹੋ ਜੂਗਾ ਮੌਕੇ ਤੇ। ਭਾਖੜਾ ਨਹਿਰ ਦਾ ਇਹਨੂੰ ਪਾਣੀ ਲੱਗਦਾ ਹੈ, ਨੱਕੇ ਦਾ ਪਾਣੀ ਲੱਗਦਾ ਹੈ। ਉਹ ਸਾਰੀ ਵੀਡੀਓ ਤੁਸੀਂ ਇਹ ਲਾਸਟ ਤੇ ਦੇਖ ਲਿਓ। ਤੁਹਾਨੂੰ ਸੂਏ ਤੇ ਨਹਿਰ ਦੀ ਵੀਡੀਓ we and ਤੇ ਦਿਖਾਵਾਂਗੇ। ਧਰਤੀ ਹੇਠਲਾ ਪਾਣੀ ਵੀ ਕਹਿੰਦੇ ਐਨ ਖੰਡ ਵਰਗਾ ਮਿੱਠਾ। ਝੋਨਾ 100-100 ਮਣ ਤੋਂ ਡਿੱਗਦਾ ਨਹੀਂ, ਕਣਕ ਦਾ ਝਾੜ ਵੀ 70 ਤੋਂ ਕਹਿੰਦੇ ਘਟਦਾ ਨਹੀਂ। ਜਿਹੜੇ ਕਿਸੇ ਵੀਰ ਨੇ ਇਹ ਵਾਹਣ ਲੈਣਾ ਹੋਵੇ ਤਾਂ ਸੰਪਰਕ ਕਰ ਸਕਦਾ ਮਲਕੀਤ ਸਿੰਘ ਨਾਲ। ਸਕਰੀਨ ਤੇ ਆਹ ਨੰਬਰ ਦਿੱਤਾ ਹੋਇਆ ਹੈ, contect ਕਰ ਸਕਦੇ ਹੋ। ਦੂਜੀ ਗੱਲ, ਜੇ ਕਿਸੇ ਭਰਾ ਡੀਲਰ ਨੇ ਪ੍ਰੋਫਿਟ ਲਈ ਲੈਣਾ ਆਪਣੇ ਲਈ, ਉਹਦੇ ਲਈ ਵੀ ਇਹ ਵਾਧੇ ਵਾਲੀ ਚੀਜ਼ ਹੈ, ਘਾਟੇ ਵਾਲੀ ਨਹੀਂ। ਜਿਵੇਂ ਕਿ ਉਹ ਕਨਾਲਾਂ ਦੇ ਵਿੱਚ ਵੀ ਵੇਚ ਸਕਦਾ ਉਹਨੂੰ ਪਲਾਟ ਬਣਾ ਕੇ, ਜਿਵੇਂ ਕਨਾਲ ਦੀ ਪਲਾਟ ਬਣਾ ਲਿਆ, 2 ਕਨਾਲਾਂ ਦਾ ਪਲਾਟ ਬਣਾ ਲਿਆ, ਕਿਉਂਕਿ ਪਿੰਡ ਦੇ ਬਿਲਕੁਲ ਨਜ਼ਦੀਕ ਹੈ ਇਹ। ਪਲਾਟਾਂ 'ਚ ਤਾਂ ਇਹ ਹੋਰ ਵੀ ਮਹਿੰਗਾ ਵਿਕੂਗਾ। ਬਹੁਤ ਤਗੜੇ ਵਾਹਣ ਆ ਬਈ ਇੱਥੇ, ਤੁਸੀਂ ਪਤਾ ਕਰ ਸਕਦੇ ਹੋ ਕਿਸੇ ਤੋਂ ਵੀ। ਚਾਰ ਚੁਫੇਰੇ ਨਹਿਰੀ ਪਾਣੀ ਹੈ ਇਸ ਪਿੰਡ ਦੇ, ਬਹੁਤ ਜ਼ਿਆਦਾ ਫਸਲ ਹੁੰਦੀ ਆ ਤੇ ਧਰਤੀ ਹੇਠਲਾ ਪਾਣੀ ਤਾਂ ਪੁੱਛੋ ਹੀ ਨਾ, ਬਹੁਤ ਜ਼ਿਆਦਾ ਮਿੱਠਾ ਹੈ ਇਸ ਪਿੰਡ ਦਾ। ਇਸ ਪਿੰਡ ਦੇ ਆਸ-ਪਾਸ ਦੇ ਪਿੰਡਾਂ ਚੋਂ ਸਾਰਿਆਂ ਨਾਲੋਂ ਸੌਖਾ ਪਿੰਡ ਕੌਰਿਆਣਾ ਮੰਨਿਆ ਜਾਂਦਾ ਬਈ, ਕਿਉਂਕਿ ਪਾਣੀ ਦੀ ਕਿਸੇ ਗੱਲੋਂ ਘਾਟ ਨਹੀਂ ਹੈਗੀ। ਪਾਣੀ ਆਮੋ ਆਮ ਹੈ, ਪਾਣੀ ਦੀ ਹੀ ਫਸਲ ਹੁੰਦੀ ਹੈ ਸਾਰੀ, ਪਾਣੀ ਨਾਲ ਹੀ ਆ। ਆਹ ਤੁਸੀਂ ਸੂਆ ਦੇਖ ਸਕਦੇ ਹੋ, ਇਸ ਟਾਈਮ ਹੁਣ ਬੰਦੀ ਆਈ ਹੋਈ ਹੈ। ਇਹ ਭਾਖੜਾ ਨਹਿਰ ਚੋਂ ਸੂਆ ਪਾਟਦਾ ਗਾ। ਆਹ ਤੁਹਾਨੂੰ ਅੱਗੇ ਦੇਖ ਲਓ ਥੋੜ੍ਹਾ ਜਿਹਾ, ਆਹ ਮੋਗਾ ਨਿਕਲਦਾ ਭਾਖੜਾ ਨਹਿਰ ਚੋਂ। ਆਹ ਸੀ ਉਹ ਨਹਿਰ, ਦੇਖ ਲਓ ਸਾਰੇ ਗੌਰ ਨਾਲ। ਗਾਹਾਂ ਇਹ ਪੱਕੇ ਨੂੰ ਜਾਂਦੀ ਹੈ, ਇੱਧਰੋਂ ਮਗਰੋਂ ਬਾਂਦਰਾਂ ਸੂਰਤੀ ਇੱਧਰ ਹੋ ਕੇ ਆਉਂਦੀ ਹੈ ਇਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।